ਸਤਿ ਸ੍ਰੀ ਅਕਾਲ। ਅੱਜ ਅਸੀਂ ਖਾਸ ਸਮੱਗਰੀ ਦੀ ਗੱਲ ਕਰ ਰਹੇ ਹਾਂ ਜਿਸ ਦਾ ਨਾਂ ਹੈ ਤੁਹਾਡੇ ਜੀਵਨ ਦਾ ਲੁਕਿਆ ਵਿਗਿਆਨ। ਇਹ ਨਾ ਸਾਨੂੰ ਸਾਡੇ ਅੰਦਰ ਦੀ ਦੁਨੀਆ ਵਿੱਚ ਲੈ ਜਾਂਦੀ ਹੈ, ਖਾਸ ਕਰਕੇ ਉਹ ਸਫ਼ਰ ਜਿਹੜਾ ਜ਼ਿੰਦਗੀ 'ਚ ਕਈ ਵਾਰ ਖਾਲੀਪਣ ਜਿਹਾ ਲੱਗਦਾ ਹੈ ਨਾ, ਜਾਂ ਬੇਅਰਥੀ ਜੀ, ਉੱਥੋਂ ਸ਼ੁਰੂ ਹੋ ਕੇ ਅੰਦਰੂਨੀ ਸ਼ਾਂਤੀ ਤੇ ਇੱਕ ਇੱਕ ਸੱਚੀ ਵਿਸ਼ਵਾਸ ਤੱਕ ਕਿਵੇਂ ਪਹੁੰਚੀਦਾ ਹੈ। ਅਸੀਂ ਅੱਜ ਮਨੋਵਿਗਿਆਨ ਤੇ ਰੂਹਾਨੀਅਤ ਦੋਵਾਂ ਨਜ਼ਰੀਆਂ ਤੋਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਬਿਲਕੁਲ। ਤੇ ਆਪਣਾ ਮਕਸਦ ਇਹੀ ਦੇਖਣਾ ਹੈ ਕਿ ਇਹ ਜਿਹੜਾ ਸਰੋਤ ਹੈ, ਇਹ ਕਿਵੇਂ ਅ, ਪਹਿਲਾਂ ਅਰਥਹੀਨਤਾ ਦਾ ਅਹਿਸਾਸ, ਫਿਰ ਹਉਮੈ ਯਾਨੀ ਅਹੰਕਾਰ ਦੀ ਗੱਲ, ਫਿਰ ਨਿਮਰਤਾ ਦੀ ਕੀਮਤ ਤੇ ਅਖੀਰ 'ਚ ਆਤਮਿਕ ਖੋਜ ਦੇ ਜਿਹੜੇ ਵੱਖ-ਵੱਖ ਰਾਹ ਨੇ, ਉਹਨਾਂ ਨੂੰ ਇੱਕ ਲੜੀ 'ਚ ਕਿਵੇਂ ਜੋੜਦਾ ਹੈ। ਤੇ ਇਹ ਸਿਰਫ ਮਤਲਬ ਕਿਤਾਬੀ ਗੱਲਾਂ ਨਹੀਂ, ਇਹ ਸਮੱਗਰੀ 'ਚ ਮਨੋਵਿਗਿਆਨ ਦੀ ਖੋਜ ਤੇ ਰੂਹਾਨੀ ਸੂਝ ਦੋਵਾਂ ਨੂੰ ਮਿਲਾ ਕੇ ਗੱਲ ਕੀਤੀ ਗਈ ਹੈ। ਇਹ ਇਸ ਸਫ਼ਰ ਨੂੰ ਸਮਝਣ 'ਚ ਮਦਦ ਕਰਦਾ ਹੈ।
ਚਲੋ ਫਿਰ ਸ਼ੁਰੂ ਕਰਦੇ ਹਾਂ ਉੱਥੋਂ ਜਿੱਥੋਂ ਇਹ ਸਫ਼ਰ ਅਕਸਰ ਸ਼ੁਰੂ ਹੁੰਦਾ ਹੈ, ਉਹ ਖਾਲੀਪਣ ਵਾਲਾ ਅਹਿਸਾਸ। ਸਮੱਗਰੀ 'ਚ ਇੱਕ ਉਦਾਹਰਣ ਹੈ ਖਾਲੀ ਕੱਪ ਦੀ, ਜਿਵੇਂ ਜ਼ਿੰਦਗੀ ਬੇਸਵਾਦ, ਬੇਰੰਗ ਜਿਹੀ ਲੱਗੇ। ਅੱਜਕੱਲ੍ਹ ਮਨੋਵਿਗਿਆਨ 'ਚ ਇਸ ਨੂੰ ਮੀਨਿੰਗ ਕ੍ਰਾਈਸਿਸ ਕਹਿੰਦੇ ਨੇ।
ਹਾਂ, ਅਰਥ ਦਾ ਸੰਕਟ, ਜਾਂ ਕਈ ਵਾਰ ਐਗਜ਼ਿਸਟੈਂਸ਼ੀਅਲ ਵੈਕਿਊਮ ਵੀ ਕਹਿੰਦੇ ਨੇ, ਹੋਂਦ ਦਾ ਖਲਾ।
ਹਾਂ, ਤੇ ਦਿਲਚਸਪ ਗੱਲ ਇਹ ਹੈ, ਲੇਖਕ ਕਹਿੰਦਾ ਹੈ ਕਿ ਇਹ ਕੋਈ ਅਨੋਖੀ ਗੱਲ ਨਹੀਂ, ਲਗਭਗ ਹਰ ਕੋਈ ਕਦੇ ਨਾ ਕਦੇ ਮਹਿਸੂਸ ਕਰਦਾ ਹੈ। ਪਰ ਸਭ ਤੋਂ ਜ਼ਰੂਰੀ ਗੱਲ, ਇਹ ਅੰਤ ਨਹੀਂ, ਇੱਥੋਂ ਹੀ ਅਸਲ ਖੋਜ ਸ਼ੁਰੂ ਹੁੰਦੀ ਹੈ।
ਹਾਂ, ਇਹ ਸਮਝਣਾ ਬਹੁਤ ਬਹੁਤ ਜ਼ਰੂਰੀ ਹੈ। ਜਦੋਂ ਇਹ ਖਾਲੀਪਣ ਮਹਿਸੂਸ ਹੁੰਦਾ ਨਾ, ਤਾਂ ਸਰੋਤ ਦੱਸਦਾ ਵੀ ਸਾਡੇ ਸਾਹਮਣੇ ਦੋ ਮੁੱਖ ਰਸਤੇ ਖੁੱਲ੍ਹਦੇ ਨੇ। ਇੱਕ ਤਾਂ ਹੈ ਨਾਸਤਿਕਤਾ ਵਾਲੀ ਅਵਸਥਾ। ਹੁਣ ਇਹਦਾ ਮਤਲਬ ਸਿਰਫ ਰੱਬ ਨੂੰ ਨਾ ਮੰਨਣਾ ਨਹੀਂ ਹੈ। ਇਹਦਾ ਮਤਲਬ ਹੈ ਕਿ ਇਸ ਖਾਲੀਪਣ ਨੂੰ, ਇਸ ਹਨੇਰੇ ਨੂੰ ਹੀ ਜ਼ਿੰਦਗੀ ਦੀ ਆਖਰੀ ਸੱਚਾਈ ਮੰਨ ਲੈਣਾ, ਬਈ ਬਸ ਇਹ ਹੀ ਹੈ ਸਭ ਕੁਝ, ਇਸ ਤੋਂ ਅੱਗੇ ਕੁਝ ਨਹੀਂ। ਬੰਦਾ ਉੱਥੇ ਹੀ ਰੁਕ ਜਾਂਦਾ ਹੈ।
ਅੱਛਾ, ਤੇ ਦੂਜਾ ਰਸਤਾ? ਉਹ ਥੋੜਾ ਉਮੀਦ ਵਾਲਾ ਲੱਗਦਾ ਹੋਊਗਾ।
ਹਾਂਜੀ, ਦੂਜਾ ਰਸਤਾ ਹੈ ਆਸਤਿਕਤਾ ਦਾ। ਪਰ ਇੱਥੇ ਵੀ ਇਹਦਾ ਮਤਲਬ ਸਿਰਫ ਕਿਸੇ ਰੱਬ 'ਚ ਯਕੀਨ ਰੱਖਣਾ ਨਹੀਂ। ਸਰੋਤ ਮੁਤਾਬਿਕ ਇਹ ਉਹ ਅੰਦਰ ਦੀ ਹਿੰਮਤ ਹੈ, ਉਹ ਤਾਂਘ ਹੈ ਜਿਹੜੀ ਸਾਨੂੰ ਇਸ ਖਾਲੀਪਣ ਨੂੰ ਮੰਨ ਕੇ ਇਹਨੂੰ ਪਾਰ ਕਰਕੇ ਅੱਗੇ ਵਧਣ ਲਈ ਕਹਿੰਦੀ ਹੈ। ਇੱਕ ਨਵੀਂ ਰੋਸ਼ਨੀ, ਇੱਕ ਡੂੰਘੇ ਅਰਥ ਦੀ ਭਾਲ 'ਚ। ਇਸ ਲਈ ਸਰੋਤ ਦਾ ਮੁੱਖ ਸੁਨੇਹਾ ਕੀ ਹੈ ਕਿ ਇਹ ਅਰਥਹੀਨਤਾ ਦਾ ਅਹਿਸਾਸ ਕੋਈ ਰੋਕ ਜਾਂ ਅੰਤ ਨਹੀਂ, ਸਗੋਂ ਇੱਕ ਮੋੜ ਹੈ, ਇੱਕ ਦਰਵਾਜ਼ਾ ਹੈ ਜਿੱਥੋਂ ਅਸਲੀ ਯਾਤਰਾ ਸ਼ੁਰੂ ਹੋ ਸਕਦੀ ਹੈ। ਜਿਵੇਂ ਗੁਰਬਾਣੀ 'ਚ ਵੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣੋ।
ਹੂੰ
ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਸ਼ਾਇਦ ਇਹ ਜਿਹੜਾ ਹਨੇਰਾ ਜਾਂ ਖਾਲੀਪਨ ਹੈ, ਇਹਦਾ ਅਨੁਭਵ ਹੀ ਸਾਨੂੰ ਆਪਣੇ ਅਸਲੀ ਅੰਦਰਲੇ ਚਾਨਣ ਨੂੰ ਲੱਭਣ ਲਈ, ਕੀ ਕਹਿੰਦੇ ਆ, ਮਜਬੂਰ ਕਰਦਾ ਹੈ।
ਇਹ ਤਾਂ ਕਮਾਲ ਦੀ ਗੱਲ ਹੈ ਕਿ ਕਿਵੇਂ ਇਸ ਅਹਿਸਾਸ ਨੂੰ ਸਿਰਫ ਨੈਗੇਟਿਵ ਨਹੀਂ, ਸਗੋਂ ਇੱਕ ਜ਼ਰੂਰੀ ਸ਼ੁਰੂਆਤ ਵਜੋਂ ਦੇਖਿਆ ਗਿਆ ਹੈ। ਇਹ ਸੋਚ ਬਦਲਣ ਵਾਲੀ ਗੱਲ ਹੈ ਵਾਕਈ। ਪਰ ਫਿਰ ਇਸ ਰਸਤੇ ਤੇ ਅਕਸਰ ਇੱਕ ਵੱਡੀ ਰੁਕਾਵਟ ਆਉਂਦੀ ਹੈ, ਅਹੰਕਾਰ, ਹਉਮੈ।
ਸਰੋਤ ਇਸ ਨੂੰ ਮਨੋਵਿਗਿਆਨ ਦੇ ਨਜ਼ਰੀਏ ਤੋਂ ਦੇਖਦਾ ਹੈ, ਇੱਕ ਤਰ੍ਹਾਂ ਦੀ ਮਾਨਸਿਕ ਸੁਰੱਖਿਆ ਪ੍ਰਣਾਲੀ ਹੈ ਨਾ, ਸਾਈਕੋਲੋਜੀਕਲ ਡਿਫੈਂਸ ਮੈਕੈਨਿਜ਼ਮ, ਜਿਹੜੀ ਸਾਨੂੰ ਮੈਂ ਕੁਝ ਹਾਂ, ਮੈਂ ਖਾਸ ਹਾਂ ਦਾ ਭਰਮ ਜਾਂ ਅਹਿਸਾਸ ਦਿੰਦੀ ਹੈ।
ਹਾਂਜੀ, ਬਿਲਕੁਲ।
ਪਰ ਇਹਦੇ ਵਿੱਚ ਇੱਕ ਪੈਰਾਡੌਕਸ ਵੀ ਹੈ, ਇੱਕ ਵਿਰੋਧਾਭਾਸ, ਜਿਸ ਵੱਲ ਲੇਖਕ ਇਸ਼ਾਰਾ ਕਰਦਾ ਹੈ। ਜਿੰਨਾ ਜ਼ਿਆਦਾ ਅਸੀਂ ਇਸ ਮੈਂ ਦੇ ਭਰਮ ਨੂੰ ਪੱਕਾ ਕਰਦੇ ਹਾਂ, ਓਨਾ ਹੀ ਜ਼ਿਆਦਾ ਅੰਦਰਲਾ ਦੁੱਖ ਤਕਲੀਫ ਵੱਧਦੀ ਜਾਂਦੀ ਹੈ। ਇਹ ਅਜੀਬ ਨਹੀਂ ਲੱਗਦਾ?
ਹਾਂ, ਹੈ ਤਾਂ ਅਜੀਬ, ਪਰ ਹੈ ਬਿਲਕੁਲ ਸੱਚ। ਮਤਲਬ ਜਿਸ ਚੀਜ਼ ਨੂੰ ਅਸੀਂ ਆਪਣੀ ਸੁਰੱਖਿਆ ਸਮਝਦੇ ਹਾਂ, ਉਹੀ ਸਾਡੇ ਦੁੱਖ ਦਾ ਕਾਰਨ ਬਣ ਜਾਂਦੀ ਹੈ। ਤੇ ਇਹ ਤਕਲੀਫ, ਇਹ ਦੁੱਖ ਕਈ ਤਰੀਕਿਆਂ ਨਾਲ ਸਾਹਮਣੇ ਆਉਂਦਾ ਹੈ। ਸਰੋਤ ਇਹਨੂੰ ਤਿੰਨ ਮੁੱਖ ਪੱਖਾਂ ਤੋਂ ਸਮਝਾਉਂਦਾ ਹੈ। ਪਹਿਲਾ, ਈਗੋ ਯਾਨੀ ਅਹੰਕਾਰ ਇੱਕ ਜ਼ਖਮ ਵਰਗਾ ਹੈ। Ego is a wound. ਜਦੋਂ ਕੋਈ ਸਾਨੂੰ ਨਜ਼ਰਅੰਦਾਜ਼ ਕਰਦਾ ਹੈ, ਸਾਡੀ ਕੋਈ ਕਮੀ ਕੱਢਦਾ ਹੈ ਜਾਂ ਸਾਡੀ ਗੱਲ ਨਹੀਂ ਮੰਨਦਾ, ਤਾਂ ਸਾਨੂੰ ਸਿੱਧੀ ਚੋਟ ਵੱਜਦੀ ਹੈ।
ਹਾਂ।
ਇਹ ਚੋਟ ਅਸਲ ਸਾਡੇ ਅਹੰਕਾਰ ਨੂੰ ਲੱਗਦੀ ਹੈ।
ਅੱਛਾ, ਤੇ ਦੂਜਾ ਪੱਖ ਕੀ ਹੈ?
ਕਿ ਮੈਂ ਕੁਝ ਹਾਂ। ਉਹ ਕੁਝ ਨਾ ਹੋਣ ਦਾ ਡਰ, ਉਹ ਅਸਲ 'ਚ ਅਹੰਕਾਰ ਦੇ ਖਤਮ ਹੋਣ ਦਾ ਡਰ ਹੈ।
ਤੇ ਤੀਜਾ ਪਹਿਲੂ ਜਿਸ ਦਾ ਜ਼ਿਕਰ ਹੈ?
ਤੀਜਾ, ਈਗੋ ਇੱਕ ਭਰਮ ਹੈ। Ego is equal to illusion. ਇਹ ਸਾਡੀ ਅਸਲੀ ਸਹਿਜ ਪਛਾਣ ਤੇ ਇੱਕ ਝੂਠਾ, ਇੱਕ ਬਣਾਉਟੀ ਜਿਹਾ ਪਰਦਾ ਪਾ ਦਿੰਦਾ ਹੈ। ਅਸੀਂ ਆਪਣੇ ਆਪ ਨੂੰ ਆਪਣੇ ਅਹੁਦੇ ਨਾਲ, ਆਪਣੀ ਜਾਇਦਾਦ ਨਾਲ, ਆਪਣੀ ਪੜ੍ਹਾਈ ਨਾਲ ਜਾਂ ਆਪਣੀ ਸ਼ਕਲ ਨਾਲ ਜੋੜ ਲੈਂਦੇ ਹਾਂ ਤੇ ਭੁੱਲ ਜਾਂਦੇ ਹਾਂ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਇਲਾਵਾ ਵੀ ਕੁਝ ਹਾਂ। ਇਹ ਸਭ ਅਹੰਕਾਰ ਦੇ ਹੀ ਵੱਖ-ਵੱਖ ਰੂਪ ਨੇ ਜੋ ਸਾਨੂੰ ਸਾਡੇ ਅਸਲ ਆਪੇ ਤੋਂ ਦੂਰ ਕਰਦੇ ਨੇ।
ਤੇ ਐਸੇ ਮਨੋਵਿਗਿਆਨਕ ਦਰਦ ਨੂੰ, ਇਸ ਅਹੰਕਾਰ ਦੇ ਦੁੱਖ ਨੂੰ ਸਰੋਤ ਸਿੱਧਾ ਗੁਰਬਾਣੀ ਦੀ ਸੂਝ ਨਾਲ ਜੋੜਦਾ ਹੈ, ਜਿਵੇਂ ਹਵਾਲਾ ਵੀ ਦਿੱਤਾ ਗਿਆ ਹੈ, ਹਉਮੈ ਵਿੱਚ ਜਗਤ ਮੁਆ, ਹਉਮੈ ਕਰਮ ਕਮਾਹੇ।
ਹਾਂਜੀ।
ਮਤਲਬ ਕਿ ਇਹ ਸਿਰਫ ਅੱਜ ਦੀ ਮਨੋਵਿਗਿਆਨਿਕ ਖੋਜ ਨਹੀਂ, ਇਹ ਇੱਕ ਹਮੇਸ਼ਾ ਤੋਂ ਚੱਲੀ ਆ ਰਹੀ ਰੂਹਾਨੀ ਸੱਚਾਈ ਹੈ ਕਿ ਇਸ ਮੈਂ ਮੇਰੀ ਦੀ ਪਕੜ ਕਰਕੇ ਹੀ ਦੁਨੀਆ ਦੁਖੀ ਹੈ ਤੇ ਗਲਤ ਕੰਮਾਂ ਵੱਲ ਜਾਂਦੀ ਹੈ। ਇਹ ਦੁੱਖਾਂ ਦੀ ਅਸਲ ਜੜ੍ਹ ਹੈ।
ਸਹੀ ਗੱਲ ਹੈ। ਇਹ ਹਉਮੈ ਸਾਡੇ ਤੇ ਸਾਡੇ ਅਸਲ ਸਰੂਪ 'ਚ ਇੱਕ ਕੰਧ ਬਣ ਜਾਂਦੀ ਹੈ ਤੇ ਸਾਡੇ ਤੇ ਦੂਜਿਆਂ ਦੇ ਵਿੱਚ ਵੀ ਸਾਨੂੰ ਵੱਖਰਾ ਤੇ ਇਕੱਲਾ ਮਹਿਸੂਸ ਕਰਾਉਂਦੀ ਹੈ।
ਤਾਂ ਜੇਕਰ ਜ਼ਿੰਦਗੀ ਦਾ ਖਾਲੀਪਣ ਸਾਨੂੰ ਇਸ ਖੋਜ ਵੱਲ ਲੈ ਜਾਂਦਾ ਹੈ ਤੇ ਅਹੰਕਾਰ ਉਹ ਕੰਧ ਹੈ ਜੋ ਰਸਤੇ 'ਚ ਖੜੀ ਹੈ, ਤਾਂ ਫਿਰ ਇਹ ਸਮੱਗਰੀ ਇਸ ਕੰਧ ਨੂੰ ਤੋੜਨ ਦਾ ਰਾਹ ਕੀ ਦੱਸਦੀ ਹੈ? ਮੈਨੂੰ ਲੱਗਦਾ ਹੈ ਇਸ ਦਾ ਜਵਾਬ ਨਿਮਰਤਾ ਵਿੱਚ ਹੈ, ਪਰ ਸ਼ਾਇਦ ਉਸ ਤਰ੍ਹਾਂ ਨਹੀਂ ਜਿਵੇਂ ਅਸੀਂ ਆਮ ਤੌਰ ਤੇ ਸੋਚਦੇ ਹਾਂ।
ਹਾਂ, ਇਹ ਬਹੁਤ ਅਹਿਮ ਗੱਲ ਹੈ। ਸਰੋਤ ਜਿਸ ਨਿਮਰਤਾ ਦੀ ਗੱਲ ਕਰਦਾ ਹੈ ਨਾ, ਉਹ ਸਿਰਫ ਬਾਹਰੋਂ ਦਿਖਾਣਾ ਜਾਂ ਨੀਵਾਂ ਹੋ ਕੇ ਮਿਲਣਾ ਨਹੀਂ ਹੈ। ਇਹ ਮਨ ਦੀ ਇੱਕ ਬਹੁਤ ਡੂੰਘੀ ਅੰਦਰੂਨੀ ਹਾਲਤ ਹੈ। ਇਹ ਅਸਲ 'ਚ ਕੁਝ ਨਾ ਹੋਣ ਦੀ ਸਥਿਤੀ ਨੂੰ, ਆਪਣੀ ਛੋਟਾਈ ਨੂੰ ਸਹਿਜ ਹੀ ਖੁਸ਼ੀ ਨਾਲ ਮੰਨ ਲੈਣਾ ਹੈ। ਇਹ ਅਹੰਕਾਰ ਦੇ ਭਾਰ ਤੋਂ ਛੁਟਕਾਰਾ ਹੈ।
ਤੇ ਕੀ ਅੱਜ ਦਾ ਵਿਗਿਆਨ ਵੀ ਇਸ ਗੱਲ ਨਾਲ ਸਹਿਮਤ ਹੈ?
ਬਿਲਕੁਲ। ਅਜੋਕੀ ਮਨੋਵਿਗਿਆਨਿਕ ਖੋਜ, ਖਾਸ ਕਰਕੇ ਪੋਜ਼ਿਟਿਵ ਸਾਈਕੋਲੋਜੀ ਤੇ ਮਾਈਂਡਫੁਲਨੈਸ ਸਟੱਡੀਜ਼ ਦੇ ਖੇਤਰਾਂ 'ਚ ਇਸ ਗੱਲ ਦੀ ਪੁਸ਼ਟੀ ਕਰਦੀ ਹੈ। ਸਟੱਡੀਜ਼ ਦੱਸਦੀਆਂ ਨੇ ਕਿ ਜਦੋਂ ਕੋਈ ਬੰਦਾ ਸਵੈ ਕੇਂਦਰਿਤਤਾ, ਯਾਨੀ ਹਰ ਵੇਲੇ ਬਸ ਆਪਣੇ ਬਾਰੇ ਸੋਚਣ ਤੋਂ ਹਟ ਕੇ ਦੂਜਿਆਂ ਦੀ ਭਲਾਈ ਬਾਰੇ ਸੋਚਦਾ ਹੈ, ਨਿਰਸਵਾਰਥ ਹੁੰਦਾ ਹੈ, ਤਾਂ ਉਹਦੀ ਚਿੰਤਾ, ਐਂਗਜ਼ਾਇਟੀ, ਮਾਨਸਿਕ ਤਣਾਅ, ਸਟ੍ਰੈਸ ਤੇ ਇੱਥੋਂ ਤੱਕ ਕਿ ਉਦਾਸੀ, ਡਿਪਰੈਸ਼ਨ ਵਿੱਚ ਵੀ ਸਾਫ਼ ਫਰਕ ਪੈਂਦਾ ਹੈ।
ਹੂੰ।
ਨਿਮਰਤਾ ਸਾਨੂੰ ਮੈਂ, ਮੇਰਾ ਦੀ ਕੈਦ ਚੋਂ ਕੱਢਦੀ ਹੈ।
ਕੁਦਰਤ ਦੀ ਮਿਸਾਲ ਜਿਹੜੀ ਸਰੋਤ ਦਿੰਦਾ ਹੈ, ਉਹ ਵੀ ਬਹੁਤ ਸਹੀ ਹੈ। ਦਰਖਤ, ਦਰਿਆ, ਪਹਾੜ, ਇਹਨਾਂ 'ਚ ਮੈਂ ਵਾਲੀ ਕੋਈ ਗੱਲ ਨਹੀਂ।
ਹੂੰ ਹੂੰ
ਉਹ ਬਸ ਆਪਣਾ ਕੰਮ ਕਰ ਰਹੇ ਨੇ ਜੋ ਉਹਨਾਂ ਦਾ ਸੁਭਾਅ ਹੈ। ਸ਼ਾਇਦ ਇਸੇ ਕਰਕੇ ਉਹਨਾਂ 'ਚੋਂ ਅੰਦਰੂਨੀ ਖਿੱਚੋਤਾਣ ਜਾਂ ਤਕਲੀਫ ਨਹੀਂ ਦਿਸਦੀ ਜੋ ਸਾਨੂੰ ਇਨਸਾਨਾਂ ਨੂੰ ਹੁੰਦੀ ਹੈ।
ਹੂੰ ਗੁਰਬਾਣੀ ਦਾ ਇੱਕ ਹੋਰ ਹਵਾਲਾ ਇੱਥੇ ਯਾਦ ਆਉਂਦਾ ਹੈ, ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ।
ਹਾਂਜੀ, ਜਿਵੇਂ ਸਰੀਰ ਅੰਦਰ ਲੋੜਾਂ ਦੀ ਭੁੱਖ ਦੀ ਅੱਗ ਹੈ, ਉਵੇਂ ਹੀ ਬਾਹਰੀ ਦੁਨੀਆ 'ਚ ਇੱਛਾਵਾਂ, ਮਾਇਆ ਤੇ ਅਹੰਕਾਰ ਦੀ ਅੱਗ ਹੈ। ਪਰ ਲੇਖਕ ਮੁਤਾਬਿਕ ਨਿਮਰਤਾ ਉਹ ਪਾਣੀ ਹੈ ਜੋ ਇਸ ਅੱਗ ਨੂੰ ਸ਼ਾਂਤ ਕਰ ਸਕਦਾ ਹੈ। ਇਹ ਸੱਚਮੁੱਚ ਅਹੰਕਾਰ ਦੀ ਗਰਮੀ ਦਾ ਇਲਾਜ ਹੈ।
ਹਾਂ, ਨਿਮਰਤਾ ਸਾਨੂੰ ਅਸਲੀਅਤ ਨਾਲ ਜੋੜਦੀ ਹੈ। ਇਹ ਸਾਨੂੰ ਯਾਦ ਕਰਾਉਂਦੀ ਹੈ ਕਿ ਅਸੀਂ ਇਸ ਪੂਰੇ ਬ੍ਰਹਿਮੰਡ ਦਾ ਇੱਕ ਛੋਟਾ ਜਿਹਾ ਪਰ ਹਿੱਸਾ ਹਾਂ, ਨਾ ਕਿ ਇਹਦੇ ਕੇਂਦਰ ਵਿੱਚ ਬੈਠੇ ਹਾਂ। ਇਹ ਸਾਨੂੰ ਸਹੀ ਨਜ਼ਰੀਆ ਦਿੰਦੀ ਹੈ।
ਬਹੁਤ ਵਧੀਆ। ਤਾਂ ਅਸੀਂ ਅਰਥਹੀਣਤਾ ਦੇ ਸ਼ੁਰੂਆਤੀ ਬਿੰਦੂ ਤੋਂ ਚੱਲੇ, ਅਹੰਕਾਰ ਦੀ ਰੁਕਾਵਟ ਨੂੰ ਸਮਝਿਆ ਤੇ ਨਿਮਰਤਾ ਨੂੰ ਉਸ ਦੇ ਹੱਲ ਵਜੋਂ ਦੇਖਿਆ। ਹੁਣ ਅੱਗੇ ਵਧਦੇ ਹਾਂ ਉਹਨਾਂ ਤਰੀਕਿਆਂ ਵੱਲ ਜਿਨ੍ਹਾਂ ਨਾਲ ਇਹ ਅੰਦਰੂਨੀ ਬਦਲਾਅ ਲਿਆਂਦਾ ਜਾ ਸਕਦਾ ਹੈ। ਸਰੋਤ ਦੋ ਮੁੱਖ ਮਨੋਵਿਗਿਆਨਿਕ ਰਾਹ ਦੱਸਦਾ ਹੈ: ਧਿਆਨ, ਮੈਡੀਟੇਸ਼ਨ ਤੇ ਭਗਤੀ, ਡਿਵੋਸ਼ਨ। ਇਹ ਦੋਵੇਂ ਕਿਵੇਂ ਵੱਖਰੇ ਨੇ?
ਇਹ ਇੱਕ ਬਹੁਤ ਹੀ ਦਿਲਚਸਪ ਫਰਕ ਹੈ ਜਿਹੜਾ ਸਰੋਤ ਦੱਸਦਾ ਹੈ। ਧਿਆਨ, ਜਿਸ ਨੂੰ ਆਪਾਂ ਮੈਡੀਟੇਸ਼ਨ ਕਹਿੰਦੇ ਹਾਂ, ਇਹ ਇੱਕ ਅ, ਗਿਆਨ ਆਧਾਰਿਤ ਕੋਗਨੀਟਿਵ ਪ੍ਰਕਿਰਿਆ ਹੈ। ਮਤਲਬ ਕਿ ਇਹ ਮੁੱਖ ਤੌਰ ਤੇ ਸਾਡੇ ਦਿਮਾਗ, ਸਾਡੀ ਸੋਚਣ ਸ਼ਕਤੀ ਨਾਲ ਜੁੜੀ ਹੋਈ ਹੈ। ਇਹਦੇ ਵਿੱਚ ਕੋਸ਼ਿਸ਼, ਐਫਰਟ ਚਾਹੀਦੀ ਹੈ, ਲਗਾਤਾਰ ਅਭਿਆਸ, ਪ੍ਰੈਕਟਿਸ ਤੇ ਸਵ ਅਨੁਸ਼ਾਸਨ, ਡਿਸਪਲਿਨ ਦੀ ਲੋੜ ਹੁੰਦੀ ਹੈ। ਇਹ ਇੱਕ ਤਰ੍ਹਾਂ ਨਾਲ ਮਨ ਨੂੰ ਟ੍ਰੇਨਿੰਗ ਦੇਣ ਵਾਂਗ ਹੈ। ਉਹਨੂੰ ਸ਼ਾਂਤ ਕਰਨਾ, ਉਹਨੂੰ ਸਾਫ਼ ਕਰਨਾ, ਵਿਚਾਰਾਂ ਨੂੰ ਬਿਨਾਂ ਉਹਨਾਂ 'ਚ ਫਸੇ ਦੇਖਣਾ ਸਿੱਖਣਾ। ਇਸ ਨੂੰ ਮਨ ਤੇ ਇੱਕ ਤਰ੍ਹਾਂ ਦਾ ਉੱਪਰੋਂ ਥੱਲੇ control, top down regulation of mind ਕਹਿ ਸਕਦੇ ਹਾਂ। ਸੋਚੋ ਜਿਵੇਂ ਕੋਈ ਘੋੜਸਵਾਰ ਘੋੜੇ ਨੂੰ ਲਗਾਮ ਨਾਲ ਕਾਬੂ ਕਰ ਰਿਹਾ ਹੋਵੇ। ਦਿਮਾਗ ਹੇਠਲੇ ਮਨ ਨੂੰ ਹਿਦਾਇਤਾਂ ਦੇ ਰਿਹਾ। ਇਹਦੇ 'ਚ ਸੋਚ ਵਿਚਾਰ ਤੇ ਕੋਸ਼ਿਸ਼ ਹੈ।
ਇਹ ਤਾਂ ਹੋਇਆ ਧਿਆਨ ਦਾ ਰਸਤਾ, ਜਿਹੜਾ ਮਨ ਤੇ ਕੰਮ ਕਰਦਾ ਹੈ। ਫਿਰ ਭਗਤੀ ਇਸ ਤੋਂ ਕਿਵੇਂ ਵੱਖਰੀ ਹੈ? ਉਹਦਾ ਕੇਂਦਰ ਕੀ ਹੈ?
ਭਗਤੀ ਯਾਨੀ ਡਿਵੋਸ਼ਨ, ਉਹ ਇਹਦੇ ਉਲਟ ਇੱਕ ਭਾਵਨਾ ਆਧਾਰਿਤ ਅਫੈਕਟਿਵ ਪ੍ਰਕਿਰਿਆ ਹੈ। ਇਹਦਾ ਸਬੰਧ ਮੁੱਖ ਤੌਰ ਤੇ ਸਾਡੇ ਦਿਲ, ਸਾਡੀਆਂ ਭਾਵਨਾਵਾਂ ਨਾਲ ਹੈ। ਇੱਥੇ ਜ਼ੋਰ ਕੋਸ਼ਿਸ਼ ਜਾਂ ਡਿਸਪਲਿਨ ਤੇ ਨਹੀਂ, ਸਗੋਂ ਪਿਆਰ, ਪੂਰੇ ਸਮਰਪਣ, ਸਰੈਂਡਰ ਤੇ ਅਟੁੱਟ ਭਰੋਸੇ, ਟਰਸਟ ਤੇ ਹੈ। ਧਿਆਨ 'ਚ ਬੰਦਾ ਮਨ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਦਕਿ ਭਗਤੀ 'ਚ ਬੰਦਾ ਇੱਕ ਤਰ੍ਹਾਂ ਨਾਲ, ਕੀ ਕਹਿੰਦੇ, ਹਾਰ ਮੰਨ ਲੈਂਦਾ ਹੈ। ਉਹ ਆਪਣੇ ਮੈਂ ਨੂੰ, ਆਪਣੀ ਹਉਮੈ ਨੂੰ ਕਿਸੇ ਉੱਚੀ ਸ਼ਕਤੀ, ਰੱਬ ਜਾਂ ਗੁਰੂ ਅੱਗੇ ਪੂਰੀ ਤਰ੍ਹਾਂ ਸੌਂਪ ਦਿੰਦਾ ਹੈ। ਇਸ ਨੂੰ ਦਿਲ ਦਾ ਥੱਲੋਂ ਉੱਪਰ ਬਦਲਾਅ, bottom up transformation of heart ਕਿਹਾ ਜਾ ਸਕਦਾ ਹੈ।
ਜਿਵੇਂ ਕੋਈ ਬੀਜ ਧਰਤੀ 'ਚੋਂ ਆਪੇ ਫੁੱਟ ਕੇ ਪੌਦਾ ਬਣ ਜਾਂਦਾ ਹੈ। ਇੱਥੇ ਬਦਲਾਅ ਅੰਦਰੋਂ ਭਾਵਨਾਵਾਂ ਤੋਂ ਸ਼ੁਰੂ ਹੁੰਦਾ ਹੈ, ਦਿਮਾਗੀ ਕੋਸ਼ਿਸ਼ ਨਾਲ ਨਹੀਂ। ਇੱਥੇ ਛਾਲ ਮਾਰਨੀ ਪੈਂਦੀ ਹੈ, ਪੌੜੀ-ਪੌੜੀ ਚੜ੍ਹਨ ਦੀ ਥਾਂ।
ਤਾਂ ਮਤਲਬ ਇੱਕ ਰਸਤਾ ਮਨ ਨੂੰ ਸਾਧਣ ਦਾ ਹੋ ਗਿਆ ਤੇ ਦੂਜਾ ਦਿਲ ਨੂੰ ਦੇ ਦੇਣ ਦਾ। ਦੋਵੇਂ ਵੱਖਰੇ ਲੱਗਦੇ ਨੇ, ਪਰ ਕੀ ਮੰਜ਼ਿਲ ਇੱਕੋ ਹੈ?
ਸਰੋਤ ਤਾਂ ਇਹੀ ਕਹਿੰਦਾ ਹੈ, ਹਾਂ, ਭਾਵੇਂ ਰਸਤੇ ਵੱਖਰੇ ਨੇ, ਇੱਕ ਗਿਆਨ ਦਾ, ਦੂਜਾ ਪ੍ਰੇਮ ਦਾ, ਪਰ ਦੋਵੇਂ ਹੀ ਅਖੀਰ 'ਚ ਉਸੇ ਟੀਚੇ ਵੱਲ ਲੈ ਜਾਂਦੇ ਨੇ: ਹਉਮੈ ਤੋਂ ਛੁਟਕਾਰਾ, ਅੰਦਰੂਨੀ ਸ਼ਾਂਤੀ ਤੇ ਆਪਣੇ ਅਸਲੀ ਸਰੂਪ ਨਾਲ ਮਿਲਾਪ। ਵੱਖ-ਵੱਖ ਸੁਭਾਅ ਦੇ ਲੋਕਾਂ ਨੂੰ ਵੱਖ-ਵੱਖ ਰਸਤੇ ਜ਼ਿਆਦਾ ਠੀਕ ਲੱਗ ਸਕਦੇ ਨੇ। ਕੋਈ ਗਿਆਨ ਤੇ ਅਨੁਸ਼ਾਸਨ ਨਾਲ ਸੌਖਾ ਮਹਿਸੂਸ ਕਰ ਸਕਦਾ, ਕੋਈ ਪਿਆਰ ਤੇ ਸਮਰਪਣ ਨਾਲ।
ਹਾਂ, ਇਹ ਸਮਝਣਾ ਸੱਚਮੁੱਚ ਮਦਦਗਾਰ ਹੈ ਕਿ ਇੱਕ ਤੋਂ ਵੱਧ ਤਰੀਕੇ ਹੋ ਸਕਦੇ ਨੇ। ਅੱਛਾ, ਹੁਣ ਇਸ ਯਾਤਰਾ ਦੇ ਅਗਲੇ ਪੜਾਅ ਤੇ ਆਉਂਦੇ ਹਾਂ, ਸ਼ਰਧਾ ਜਾਂ ਵਿਸ਼ਵਾਸ। ਸਰੋਤ ਇਸ ਬਾਰੇ ਕੀ ਕਹਿੰਦਾ ਹੈ? ਕਿਉਂਕਿ ਆਮ ਤੌਰ ਤੇ ਸ਼ਰਧਾ ਨੂੰ ਸਿਰਫ ਬਾਹਰੀ ਰਸਮਾਂ ਜਾਂ ਪਰਿਵਾਰ ਤੋਂ ਮਿਲੇ ਵਿਸ਼ਵਾਸਾਂ ਨਾਲ ਹੀ ਜੋੜਿਆ ਜਾਂਦਾ ਹੈ।
ਇੱਥੇ ਸਰੋਤ ਇੱਕ ਬਹੁਤ ਜ਼ਰੂਰੀ ਗੱਲ ਕਰਦਾ ਹੈ। ਉਹ ਕਹਿੰਦਾ ਹੈ ਕਿ ਸੱਚੀ ਸ਼ਰਧਾ ਸਿਰਫ ਬਾਹਰੀ ਸਿੱਖਿਆ, ਪਰੰਪਰਾ ਜਾਂ ਰਸਮਾਂ ਦਾ ਨਤੀਜਾ ਨਹੀਂ ਹੁੰਦੀ। ਇਹ ਉਸ ਤੋਂ ਕਿਤੇ ਡੂੰਘੀ ਚੀਜ਼ ਹੈ। ਇਸ ਨੂੰ ਮਨੋਵਿਗਿਆਨ ਦੀ ਇੱਕ ਟਰਮ ਇੰਟ੍ਰਿੰਸਿਕ ਰਿਲੀਜੀਓਸਿਟੀ, ਯਾਨੀ ਅੰਦਰੂਨੀ ਧਾਰਮਿਕਤਾ ਨਾਲ ਜੋੜ ਕੇ ਸਮਝਾਇਆ ਗਿਆ ਹੈ। ਇਹਦਾ ਮਤਲਬ ਹੈ ਜਦੋਂ ਧਰਮ ਜਾਂ ਰੂਹਾਨੀਅਤ ਸਿਰਫ ਇੱਕ ਬਾਹਰੀ ਲੇਬਲ, ਸਮਾਜਿਕ ਪਛਾਣ ਜਾਂ ਰੀਤੀ-ਰਿਵਾਜ ਨਾ ਰਹਿ ਜਾਵੇ, ਸਗੋਂ ਇੱਕ ਡੂੰਘਾ ਨਿੱਜੀ ਅੰਦਰੂਨੀ ਤਜਰਬਾ ਬਣ ਜਾਵੇ। ਇਹ ਦਿਖਾਵੇ ਲਈ ਨਹੀਂ, ਆਪਣੇ ਲਈ ਹੁੰਦਾ ਹੈ।
ਤਾਂ ਮਤਲਬ ਕਿ ਸ਼ਰਧਾ ਵੀ ਦੋ ਤਰ੍ਹਾਂ ਦੀ ਹੋ ਸਕਦੀ ਹੈ, ਇੱਕ ਬਾਹਰੀ ਤੇ ਇੱਕ ਅੰਦਰੂਨੀ।
ਹਾਂ, ਸਰੋਤ ਕੁਝ ਇਸੇ ਤਰ੍ਹਾਂ ਦਾ ਫਰਕ ਦੱਸਦਾ ਹੈ। ਇੱਕ ਹੈ ਸਿੱਖੀ ਗਈ ਸ਼ਰਧਾ, ਉਹ ਵਿਸ਼ਵਾਸ ਜਿਹੜਾ ਸਾਨੂੰ ਬਚਪਨ ਤੋਂ ਦੱਸਿਆ ਜਾਂਦਾ ਜਾਂ ਜਿਹੜਾ ਅਸੀਂ ਸਮਾਜ ਦੇ ਦਬਾਅ 'ਚ ਅਪਣਾ ਲੈਂਦੇ ਹਾਂ। ਇਹ ਅਕਸਰ ਕਮਜ਼ੋਰ, ਫ੍ਰਿਜਾਈਲ ਹੁੰਦੀ ਏ। ਜਦੋਂ ਜ਼ਿੰਦਗੀ 'ਚ ਕੋਈ ਵੱਡੀ ਔਕੜ ਆਂਦੀ ਏ, ਕੋਈ ਦੁਖਦਾਈ ਘਟਨਾ ਵਾਪਰਦੀ ਏ ਜਾਂ ਕੋਈ ਤਰਕ ਵਾਲਾ ਸਵਾਲ ਮਨ 'ਚ ਆਉਂਦਾ ਹੈ, ਤਾਂ ਇਹ ਉਧਾਰੀ ਲਈ ਸ਼ਰਧਾ ਡੋਲ ਸਕਦੀ ਹੈ, ਟੁੱਟ ਸਕਦੀ ਹੈ।
ਤੇ ਫਿਰ ਦੂਜੀ ਕਿਸਮ ਦੀ ਸ਼ਰਧਾ ਕਿਹੜੀ ਹੈ ਜਿਹੜੀ ਮਜ਼ਬੂਤ ਹੁੰਦੀ ਹੈ?
ਦੂਜੀ ਹੈ ਅਨੁਭਵ ਤੋਂ ਪੈਦਾ ਹੋਈ ਸ਼ਰਧਾ। ਇਹ ਉਹ ਵਿਸ਼ਵਾਸ ਹੈ ਜਿਹੜਾ ਕਿਸੇ ਬਾਹਰੀ ਕਿਤਾਬ, ਬੰਦੇ ਜਾਂ ਸੰਸਥਾ ਤੋਂ ਸਿੱਧਾ ਨਹੀਂ ਆਉਂਦਾ, ਸਗੋਂ ਇਹ ਸਾਡੇ ਆਪਣੇ ਅੰਦਰੋਂ ਫੁੱਟਦਾ ਹੈ। ਸਾਡੇ ਆਪਣੇ ਨਿੱਜੀ ਤਜਰਬਿਆਂ ਤੋਂ, ਉਸ ਅੰਦਰੂਨੀ ਖੋਜ ਦੇ ਸਫ਼ਰ ਦੌਰਾਨ ਹੋਏ ਅਨੁਭਵਾਂ ਤੋਂ, ਸ਼ਾਇਦ ਧਿਆਨ ਜਾਂ ਭਗਤੀ ਦੇ ਰਾਹ ਤੇ ਚਲਦਿਆਂ। ਇਹ ਸ਼ਰਧਾ ਅਡੋਲ ਹੁੰਦੀ ਹੈ। ਕਿਉਂ? ਕਿਉਂਕਿ ਇਹ ਕਿਸੇ ਹੋਰ ਦੇ ਕਹਿਣ ਤੇ ਨਹੀਂ, ਸਗੋਂ ਸਾਡੇ ਆਪਣੇ ਸਿੱਧੇ ਅਨੁਭਵ ਤੇ ਟਿਕੀ ਹੁੰਦੀ ਹੈ। ਇਸ ਨੂੰ ਬਾਹਰੀ ਹਾਲਾਤ ਜਾਂ ਸ਼ੱਕ ਆਸਾਨੀ ਨਾਲ ਹਿਲਾ ਨਹੀਂ ਸਕਦੇ।
ਤੇ ਸਰੋਤ ਇਸ ਅਨੁਭਵੀ ਸ਼ਰਧਾ ਨੂੰ ਹੋਰ ਪੱਕਾ ਕਰਨ ਲਈ ਸ਼ੁਕਰਗੁਜ਼ਾਰੀ ਯਾਨੀ ਗ੍ਰੈਟੀਟਿਊਡ ਦੇ ਮਹੱਤਵ ਤੇ ਵੀ ਜ਼ੋਰ ਦਿੰਦਾ ਹੈ। ਇਹ ਕਿਵੇਂ ਕੰਮ ਕਰਦਾ ਹੈ?
ਬਹੁਤ ਵਧੀਆ ਸਵਾਲ ਹੈ। ਜਦੋਂ ਅਸੀਂ ਜਾਣਬੁੱਝ ਕੇ, ਸੁਚੇਤ ਹੋ ਕੇ ਜ਼ਿੰਦਗੀ 'ਚ ਮਿਲੀਆਂ ਦਾਤਾਂ, ਭਾਵੇਂ ਉਹ ਕਿੰਨੀਆਂ ਵੀ ਛੋਟੀਆਂ ਹੋਣ, ਲਈ ਸ਼ੁਕਰਾਨਾ ਮਹਿਸੂਸ ਕਰਦੇ ਹਾਂ, ਤਾਂ ਇਹ ਸਾਡੇ ਅੰਦਰ ਇੱਕ ਡੂੰਘਾ ਅਹਿਸਾਸ ਜਗਾਉਂਦਾ ਹੈ ਕਿ ਅਸੀਂ ਇਕੱਲੇ ਨਹੀਂ ਹਾਂ।
ਕਿ ਕੋਈ ਦਾਤਾ ਹੈ, ਕੋਈ ਵੱਡੀ ਸ਼ਕਤੀ ਹੈ ਜੋ ਸਾਨੂੰ ਸੰਭਾਲ ਰਹੀ ਹੈ, ਜੋ ਸਾਨੂੰ ਦੇ ਰਹੀ ਹੈ। ਇਹ ਸ਼ੁਕਰਾਨੇ ਦਾ ਭਾਵ ਹੀ ਉਸ ਅਨੁਭਵੀ ਸ਼ਰਧਾ ਦੀ ਜੜ ਨੂੰ ਪਾਣੀ ਦਿੰਦਾ ਹੈ, ਉਹਨੂੰ ਮਜ਼ਬੂਤ ਕਰਦਾ ਹੈ। ਗੁਰਬਾਣੀ ਦਾ ਫਰਮਾਨ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ, ਇਸੇ ਭਾਵਨਾ ਦਾ ਇਜ਼ਹਾਰ ਹੈ।
ਹੂੰ
ਇਹ ਸਿਰਫ ਇੱਕ ਦਿਮਾਗੀ ਵਿਚਾਰ ਨਹੀਂ ਰਹਿ ਜਾਂਦਾ, ਸਗੋਂ ਇੱਕ ਜਿਉਂਦਾ ਜਾਗਦਾ ਮਹਿਸੂਸ ਕੀਤਾ ਜਾਣ ਵਾਲਾ ਵਿਸ਼ਵਾਸ ਬਣ ਜਾਂਦਾ ਹੈ, ਜਿਹੜਾ ਉਸ ਸਾਂਝੇ ਦਾਤੇ ਨਾਲ ਸਾਨੂੰ ਜੋੜਦਾ ਹੈ। ਸ਼ੁਕਰਾਨਾ ਉਸ ਵਿਸ਼ਵਾਸ ਨੂੰ ਰੋਜ਼ਾਨਾ ਜ਼ਿੰਦਗੀ 'ਚ ਜ਼ਿੰਦਾ ਰੱਖਣ ਦਾ ਤਰੀਕਾ ਹੈ।
ਤਾਂ ਜੇ ਅਸੀਂ ਇਸ ਸਾਰੀ ਗੱਲਬਾਤ ਦਾ ਅ, ਨਿਚੋੜ ਕੱਢੀਏ ਜੋ ਇਸ ਸਮੱਗਰੀ ਤੁਹਾਡੇ ਜੀਵਨ ਦਾ ਲੁਕਿਆ ਵਿਗਿਆਨ ਤੋਂ ਸਾਹਮਣੇ ਆਉਂਦਾ ਹੈ, ਤਾਂ ਤਸਵੀਰ ਕਾਫੀ ਸਾਫ਼ ਬਣ ਜਾਂਦੀ ਹੈ। ਜ਼ਿੰਦਗੀ 'ਚ ਅਰਥਹੀਣਤਾ ਜਾਂ ਖਾਲੀਪਣ ਦਾ ਅਹਿਸਾਸ, ਜਿਸ ਨੂੰ ਅਸੀਂ ਅਕਸਰ ਬੁਰਾ ਸਮਝਦੇ ਹਾਂ, ਅਸਲ 'ਚ ਇੱਕ ਬਹੁਤ ਜ਼ਰੂਰੀ ਮੋੜ ਹੋ ਸਕਦਾ ਹੈ, ਇੱਕ ਡੂੰਘੀ ਅੰਦਰੂਨੀ ਖੋਜ ਦੀ ਸ਼ੁਰੂਆਤ ਦਾ ਇਸ਼ਾਰਾ।
ਬਿਲਕੁਲ। ਤੇ ਇਸ ਖੋਜ ਦੇ ਰਾਹ 'ਚ ਸਭ ਤੋਂ ਵੱਡੀ ਰੁਕਾਵਟ ਤੇ ਦੁੱਖ ਦਾ ਕਾਰਨ ਸਾਡਾ ਆਪਣਾ ਹੀ ਬਣਾਇਆ ਹੋਇਆ ਅਹੰਕਾਰ ਜਾਂ ਹਉਮੈ ਹੈ, ਉਹ ਮੈਂ ਕੁਛ ਹਾਂ ਦਾ ਭਰਮ। ਇਸ ਅਹੰਕਾਰ ਦੀ ਪੀੜ ਦਾ ਇਲਾਜ ਨਿਮਰਤਾ 'ਚ ਹੈ, ਪਰ ਉਹ ਨਿਮਰਤਾ ਜਿਹੜੀ ਦਿਖਾਵੇ ਦੀ ਨਹੀਂ, ਸਗੋਂ ਅੰਦਰੋਂ ਕੁਛ ਨਾ ਹੋਣ ਦੀ ਸੱਚਾਈ ਨੂੰ ਮੰਨ ਲੈਣ ਦੀ ਹਾਲਤ ਹੈ।
ਫਿਰ ਇਸ ਅੰਦਰੂਨੀ ਬਦਲਾਅ ਨੂੰ ਲਿਆਉਣ ਲਈ, ਹਉਮੈ ਤੋਂ ਨਿਮਰਤਾ ਵੱਲ ਜਾਣ ਲਈ ਦੋ ਮੁੱਖ ਰਸਤੇ ਸਾਹਮਣੇ ਆਉਂਦੇ ਨੇ। ਇੱਕ ਧਿਆਨ ਦਾ ਰਾਹ, ਜਿਹੜਾ ਮਨ ਨੂੰ ਸਾਧਣ ਤੇ ਗਿਆਨ ਹਾਸਲ ਕਰਨ ਤੇ ਜ਼ੋਰ ਦਿੰਦਾ ਹੈ, ਤੇ ਦੂਜਾ ਭਗਤੀ ਦਾ ਰਾਹ, ਜਿਹੜਾ ਦਿਲ ਨੂੰ ਸੌਂਪਣ ਤੇ ਪਿਆਰ ਤੇ ਆਧਾਰਿਤ ਹੈ।
ਅਤੇ ਇਸ ਸਾਰੇ ਸਫ਼ਰ ਦਾ ਅੰਤਿਮ ਫਲ ਸੱਚੀ ਸ਼ਰਧਾ 'ਚ ਨਿਕਲਦਾ ਹੈ। ਇਹ ਉਹ ਸ਼ਰਧਾ ਹੈ ਜਿਹੜੀ ਉਧਾਰੀ ਲਈ ਜਾਂ ਸਿਖਾਈ ਗਈ ਨਹੀਂ ਹੁੰਦੀ, ਸਗੋਂ ਸਾਡੇ ਆਪਣੇ ਨਿੱਜੀ ਅੰਦਰੂਨੀ ਅਨੁਭਵ ਦੀ ਕਮਾਈ ਹੁੰਦੀ ਹੈ। ਇਹੀ ਅਨੁਭਵ ਆਧਾਰਿਤ ਸ਼ਰਧਾ ਜਦੋਂ ਸ਼ੁਕਰਗੁਜ਼ਾਰੀ ਨਾਲ ਪਾਲੀ ਜਾਂਦੀ ਹੈ, ਤਾਂ ਜ਼ਿੰਦਗੀ ਨੂੰ ਅਸਲ ਅਰਥਾਂ 'ਚ ਭਰਪੂਰਤਾ ਤੇ ਸ਼ਾਂਤੀ ਦਿੰਦੀ ਹੈ।
ਇਹ ਸਾਰੀ ਵਿਚਾਰ ਚਰਚਾ ਇਸ ਸਮੱਗਰੀ ਦੇ ਆਧਾਰ ਤੇ ਇੱਕ ਬਹੁਤ ਹੀ ਡੂੰਘਾ ਤੇ ਸੋਚਣ ਵਾਲਾ ਸਵਾਲ ਪਿੱਛੇ ਛੱਡ ਜਾਂਦੀ ਹੈ। ਸ਼ਾਇਦ ਸਰੋਤੇ ਵੀ ਇਸ ਤੇ ਵਿਚਾਰ ਕਰਨਾ ਚਾਹਣ।
ਹਾਂ, ਉਹ ਸਵਾਲ ਇਹ ਹੈ, ਜੇਕਰ ਅਰਥਹੀਣਤਾ ਦਾ ਅਹਿਸਾਸ, ਉਹ ਡੂੰਘਾ ਖਾਲੀਪਣ ਹੀ ਅਸਲ 'ਚ ਰੂਹਾਨੀ ਖੋਜ ਜਾਂ ਡੂੰਘੇ ਅਰਥਾਂ ਦੀ ਭਾਲ ਦਾ ਪਹਿਲਾ ਸਭ ਤੋਂ ਜ਼ਰੂਰੀ ਕਦਮ ਹੈ, ਤਾਂ ਕੀ ਇਹ ਹੋ ਸਕਦਾ ਹੈ ਕਿ ਜ਼ਿੰਦਗੀ ਦੀਆਂ ਉਹ ਹਾਲਤਾਂ ਜਿਨ੍ਹਾਂ ਨੂੰ ਅਸੀਂ ਆਮ ਤੌਰ ਤੇ ਸਭ ਤੋਂ ਵੱਡੀਆਂ ਚੁਣੌਤੀਆਂ ਸਮਝਦੇ ਹਾਂ, ਸਭ ਤੋਂ ਵੱਡੇ ਦੁੱਖ ਜਾਂ ਸਭ ਤੋਂ ਡੂੰਘੇ ਸੰਕਟ ਮੰਨਦੇ ਹਾਂ, ਅਸਲ 'ਚ ਉਹੀ ਸਾਡੇ ਲਈ ਆਪਣੇ ਆਪ ਨੂੰ ਡੂੰਘਾਈ 'ਚ ਜਾਣਨ, ਆਪਣੇ ਅਸਲੀ ਸਰੂਪ ਨੂੰ ਪਛਾਣਨ ਤੇ ਜ਼ਿੰਦਗੀ ਦੇ ਸਹੀ ਅਰਥ ਲੱਭਣ ਦੇ ਸਭ ਤੋਂ ਵੱਡੇ, ਸਭ ਤੋਂ ਕੀਮਤੀ ਮੌਕੇ ਹੋਣ? ਇਸ ਤੇ ਸੋਚਣਾ ਬਣਦਾ ਹੈ।